ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਸਾਡੀ ਮੁੱਖ ਮੰਤਰੀ ਪੰਜਾਬ ਨਾਲ ਜਲੰਧਰ ਵਿਖੇ ਮੀਟਿੰਗ ਹੋਈ ਸੀ। ਉਹਦੇ 'ਚ ਜਿਹੜਾ ਕਮੇਟੀ ਬਣਾਈ, ਕਮੇਟੀ ਵਿੱਚ ਸਾਨੂੰ ਉਹਨਾਂ ਨੇ ਕਿਹਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਊਗਾ। ਸਰਕਾਰ ਆਪਣੇ ਮੂੰਹੋਂ ਖੁਦ ਮੰਨੀ ਹੈ ਜਿਹੜੇ ਕਿਲੋਮੀਟਰ ਦਾ ਸੌਦਾ ਘੱਟ ਹੈ ਸੌਦਾ। ਲਾਲਜੀਤ ਭੁੱਲਰ ਨਾਲ ਮੀਟਿੰਗ ਸੀ, ਉਹ ਆਪਣੀ ਮੀਟਿੰਗ 'ਚੋਂ ਭੱਜਿਆ। ਉਸ ਤੋਂ ਬਾਅਦ ਵਿਭਾਗ ਨੇ ਚਲੋ ਸਾਡੇ ਨਾਲ ਕੋਈ ਇੱਕ ਦੋ ਜਿਹੜੀਆਂ ਮੀਟਿੰਗਾਂ ਕਰਕੇ ਟਾਲ ਮਟੋਲਾ ਕੀਤਾ ਤੇ ਅਠਾਈ ਤਰੀਕ ਵਾਲੀ ਜਿਹੜੀ ਮੀਟਿੰਗ ਸੀ ਉਹਦੇ ਵਿੱਤ ਮੰਤਰੀ ਆਪ ਨਹੀਂ ਬੈਠਾ, ਉਹ ਵੀ ਭੱਜ ਗਿਆ। ਜਦੋਂ ਅਸੀਂ ਕੋਈ ਧਰਨੇ ਦਾ ਐਲਾਨ ਕਰਦੇ ਹਾਂ ਉਦੋਂ ਤਨਖਾਹ ਆ ਜਾਂਦੀ ਆ। ਪਿਛਲੇ ਤੋਂ ਪਿਛਲੇ ਜਿਹੜਾ ਪਿਛਲਾ ਮਹੀਨਾ ਗਿਆ ਜੀ, ਉਹਦੀ ਸਾਡੀ ਜਿਹੜੀ ਤਨਖਾਹ ਬਾਈ ਤਰੀਕ ਨੂੰ ਆਈ ਹੈ, ਜਿਹੜਾ ਰੈਗੂਲਰ ਸਟਾਫ ਉਹਦੀ ਅਠਾਈ ਤਰੀਕ ਨੂੰ ਆਈ ਆ, ਤੇ ਰੋਡਵੇਜ ਦੀ ਆਹ ਮਹੀਨੇ ਦੇ ਜਿਹੜੀ ਤਨਖਾਹ ਉਹ ਹਾਲੇ ਤੱਕ ਨਹੀਂ ਆਈ ਜੀ।
ਤੁਹਾਨੂੰ ਪਤਾ ਸੀ ਵੀ ਅੱਜ ਸਰਕਾਰੀ ਬੱਸਾਂ ਦੀ ਹੜਤਾਲ ਹੋਊਗੀ?
ਨਹੀਂ ਜੀ, ਨਹੀਂ ਪਤਾ ਸੀ।
ਨਹੀਂ, ਸਾਨੂੰ ਨਹੀਂ ਪਤਾ ਸੀ, ਸਾਨੂੰ ਨਹੀਂ ਪਤਾ ਸੀ। ਹੁਣ ਅਸੀਂ ਤਾਂ ਭਰਾਵਾ ਪੈਸੇ ਵੀ ਓਨੇ ਲਿਆਂਗਾ।
ਚਾਹੀਦਾ ਸੀ ਸਰਕਾਰ ਨੂੰ ਆਪਣੇ ਜਿਹੜੇ ਆ ਨਾ ਰਸੋਈ ਦਾ, ਕਿਚਨ ਦਾ, ਜੋ ਵੀ ਰਾਸ਼ਨ ਦਾ ਜਾਂ ਗੈਸ ਦਾ, ਉਹਦੇ ਵਿੱਚ ਕੰਟਰੋਲ ਕਰਦੇ।
ਅਸੀਂ ਕੱਲ੍ਹ ਉਹਨਾਂ ਨੂੰ ਕਾਲੀਆਂ ਝੰਡੀਆਂ ਵਿਖਾ ਕੇ, ਕਾਲੇ ਚੋਲੇ ਪਾ ਕੇ ਕਹਾਂਗੇ ਕਿ ਚਾਹੇ ਦੇਸ਼ ਨੂੰ ਉਨਾਸੀ ਸਾਲ ਹੋ ਗਏ ਆਜ਼ਾਦ ਹੋਏ ਨੂੰ, ਪਰ ਅਸੀਂ ਅੱਜ ਵੀ ਪ੍ਰਾਈਵੇਟ ਜਿਹੜੇ ਘਰਾਣਿਆਂ ਦੇ ਉਹਨਾਂ ਦੇ ਠੇਕੇਦਾਰਾਂ ਦੇ ਅਸੀਂ ਗੁਲਾਮ ਆ। ਅਸੀਂ ਅੱਜ ਵੀ ਗੁਲਾਮੀ ਦੀ ਜ਼ਿੰਦਗੀ ਭੋਗ ਰਹੇ ਹਾਂ। ਸਰਕਾਰ ਮੁਰਦਾਬਾਦ,
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰੋਮਾਣਾ। ਤਾਂ ਫਰੀਦਕੋਟ ਦੇ ਬੱਸ ਸਟੈਂਡ ਦੇ ਵਿੱਚ ਮੌਜੂਦ ਹੈ, ਦੇਖ ਸਕਦੇ ਹੋ ਤੁਸੀਂ ਜਿਹੜੀ ਅੱਜ ਫੇਰ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। prtc ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਨਹੀਂ ਕਰਦੇ ਹਾਏ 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 ਹਾਏ, ਮਾਰ ਤੇ ਭੁੱਖੇ ਹਾਏ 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 ਹਾਏ, ਜ਼ੋਰ ਦੀ ਪਿੱਟੋ ਹਾਏ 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 ਹਾਏ।
ਤੇ ਦੇਖ ਸਕਦੇ ਹੋ ਤੁਸੀਂ ਬਿਲਕੁਲ ਜਿਹੜਾ ਗੇਟ ਵੀ ਇਹਨਾਂ ਵੱਲੋਂ ਬੰਦ ਕਰ ਦਿੱਤਾ ਗਿਆ, ਕਿਉਂਕਿ ਜਿਹੜੀਆਂ ਬੱਸਾਂ ਇੱਥੋਂ ਜਿਹੜੀਆਂ ਬਾਹਰ ਨਿਕਲਦੀਆਂ ਨੇ, ਇੱਥੋਂ ਹੀ ਜਿਹੜੀ ਐਂਟਰੀ ਹੁੰਦੀ ਹੈ, ਤਾਂ ਉਹ ਇਹਨਾਂ ਨੇ ਬਿਲਕੁਲ ਬੰਦ ਕਰ ਦਿੱਤਾ ਹੈ। ਗੱਲਬਾਤ ਕਰਦੇ ਹਾਂ ਕਿ ਆਖਰ ਕੀ ਕਾਰਨ ਹੈ, ਕਿਉਂ ਜਿਹੜਾ ਲਗਾਤਾਰ ਇਹਨਾਂ ਨੂੰ ਰੋਸ ਪ੍ਰਦਰਸ਼ਨ ਕਰਨਾ ਪੈਂਦਾ, ਧਰਨੇ ਮੁਜ਼ਾਹਰੇ ਲਾਉਣੇ ਪੈਂਦੇ ਹੈ। ਕੀ ਕਾਰਨ ਹੈ ਜੀ ਅੱਜ ਫੇਰ ਤੁਹਾਨੂੰ ਜਿਹੜਾ ਨਾਅਰੇਬਾਜ਼ੀ ਕਰਨੀ ਪਏਗੀ ਹੈ, ਗੇਟ ਵੀ ਬੰਦ ਕਰਤਾ ਅੱਜ ਤੁਸੀਂ?
ਜਨਾਬ, ਅਸੀਂ ਪਿਛਲੇ ਲੰਮੇ ਸਮੇਂ ਤੋਂ ਜਦੋਂ ਦੇ ਅਸੀਂ ਪਹਿਲਾਂ ਚਾਹੇ ਉਹ ਕਾਂਗਰਸ ਸਰਕਾਰ ਸੀ ਤੇ ਚਾਹੇ ਆਪ ਸਰਕਾਰ ਏ, ਤੇ ਕਾਂਗਰਸ ਸਰਕਾਰ ਵੇਲੇ ਵੀ ਜਦੋਂ ਕਾਂਗਰਸ ਸਰਕਾਰ ਨੇ ਕਮੇਟੀ ਕਮੇਟੀ ਖੇਡਿਆ, ਕਮੇਟੀਆਂ ਬਣਾ ਕੇ ਕਿ ਤੁਹਾਨੂੰ ਤੁਹਾਡੇ ਹੱਲ ਕੀਤੇ ਜਾਊਗਾ, ਕਮੇਟੀਆਂ ਨੇ ਪੰਜ ਸਾਲ ਜਿਹੜੇ ਬਸਤੇ ਠੰਡੇ ਬਸਤੇ ਪਾਤੀਆਂ। ਉਸ ਤੋਂ ਬਾਅਦ ਜਦੋਂ ਆਪ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਭਗਵੰਤ ਮਾਨ ਜੋ ਮੁੱਖ ਮੰਤਰੀ ਪੰਜਾਬ, ਉਹਦੇ ਵੱਲੋਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਕਿ ਅਸੀਂ ਜਿਹੜੇ ਮਹਿਕਮਿਆਂ 'ਚ ਕੋਈ ਵੀ ਕੱਚਾ ਮੁਲਾਜ਼ਮ ਨਹੀਂ ਰਹਿਣ ਦਾਂਗੇ ਤੇ ਅਸੀਂ ਜਿਹੜਾ ਮਹਿਕਮਾ ਨਿੱਜੀਕਰਨ ਨਹੀਂ ਹੋਣ ਦਿਆਂਗੇ, ਅਸੀਂ ਜੋ ਵੀ ਸਰਕਾਰੀ ਅਦਾਰਿਆਂ ਨੂੰ ਉਹਨੂੰ ਵਧਾ ਬੜਾਵਾ ਦਾਂਗੇ। ਪਰ ਉਸ ਦੇ ਉਲਟ ਜਦੋਂ ਦੀ ਆਪ ਸਰਕਾਰ ਸੱਤਾ ਵਿੱਚ ਆਈ ਆ, ਇਹਨਾਂ ਦੇ ਵਿੱਚ ਕੱਚੇ ਮੁਲਾਜ਼ਮਾਂ ਦੀ ਭਰਤੀਆਂ, ਚਾਹੇ ਉਹ ਰੋਡਵੇਜ਼ 'ਚ ਹੋਣ ਚਾਹੇ prtc ਦੇ ਕੱਚੇ ਮੁਲਾਜ਼ਮਾਂ ਦੀ ਭਰਤੀਆਂ ਤੇ prtc ਵਿੱਚ ਕਿਲੋਮੀਟਰ ਗੱਡੀਆਂ ਪਾਉਂਦਾ, ਕਿਲੋਮੀਟਰ ਗੱਡੀਆਂ ਦਾ ਜਦੋਂ ਅਸੀਂ ਨੁਕਸਾਨ ਦੇ ਵੀ ਦਿੱਤਾ ਹੈ, ਸਰਕਾਰ ਆਪਣੇ ਮੂੰਹੋਂ ਖੁਦ ਮੰਨੀ ਹੈ ਜਿਹੜੇ ਕਿਲੋਮੀਟਰ ਦਾ ਸੌਦਾ ਘੱਟ ਹੈ ਸੌਦਾ।
ਉਸ ਤੋਂ ਬਾਅਦ ਜਦੋਂ ਘਾਟੇ ਸੌਦਾ ਕਿਉਂ ਕਰ ਰਹੇ ਨੇ, ਅਸੀਂ ਇਹਨਾਂ ਨੂੰ ਇਹੀ ਗੱਲ ਕਰ ਰਹੇ ਸੀ ਕਿ ਤੁਸੀਂ ਜਿੱਥੇ ਪਾਉਣੀਆਂ ਦੀ ਮਾਲਕੀ ਤੇ ਬੱਸਾਂ ਪਾਓ, ਪਰ ਸਾਢੇ ਤਿੰਨ ਸਾਲ ਹੋ ਗਿਆ ਇੱਕ ਕਮੇਟੀ ਬਣਾ ਕੇ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਸਾਡੀ ਮੁੱਖ ਮੰਤਰੀ ਪੰਜਾਬ ਨਾਲ ਜਲੰਧਰ ਵਿਖੇ ਮੀਟਿੰਗ ਹੋਈ, ਜਿੱਥੇ ਉਹਨਾਂ ਇੱਕ ਮੀਟਿੰਗ ਬਣਾ ਕੇ ਇੱਕ ਮੀਟਿੰਗ ਹੋਈ, ਉਹਦੇ 'ਚ ਇੱਕ ਕਮੇਟੀ ਬਣਾਈ। ਕਮੇਟੀ ਵਿੱਚ ਸਾਨੂੰ ਉਹਨਾਂ ਨੇ ਕਿਹਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਊਗਾ, ਤੇ ਉਹ ਕਮੇਟੀ ਸਾਡੇ ਜਿਹੜੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉਹ ਸਾਡੇ ਹੈੱਡ ਬਣਾਏ ਗਏ ਸੀ। ਪਰ ਉਹ ਜਿਹੜੀ ਕਮੇਟੀ ਨੂੰ ਡੇਢ ਸਾਲ ਤੋਂ ਉੱਪਰ ਹੋ ਗਿਆ, ਉਹ ਜਿਹੜੀ ਕਮੇਟੀ ਠੰਡੇ ਬਸਤੇ 'ਚ ਪਾ ਕੇ ਇਹਨਾਂ ਇੱਕ ਸਾਈਡ 'ਤੇ ਰੱਖਤੀ ਆ, ਕਿਸੇ ਮੁਲਾਜ਼ਮ ਦਾ ਕੋਈ ਹੱਲ ਨਹੀਂ ਕੀਤਾ। ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਸਮੇਂ ਕੋਈ ਕੰਮ ਕਰ ਰਹੇ ਹਾਂ, ਕਿਉਂਕਿ ਜਦੋਂ ਕੋਈ ਬੰਦਾ ਕਿਸੇ ਡਿਪਾਰਟਮੈਂਟ 'ਚ ਜਾਂ ਕਿਸੇ ਕੰਮ 'ਚ ਨਵਾਂ ਪੈਂਦਾ ਤਾਂ ਗਲਤੀਆਂ ਹੁੰਦੀਆਂ। ਸਾਨੂੰ ਨੌ ਨੌ ਦਸ ਦਸ ਸਾਲ ਹੋ ਗਏ, ਜਦੋਂ ਅਸੀਂ ਨਵੇਂ ਨਵੇਂ ਭਰਤੀ ਹੋਏ ਸੀ, ਸਾਡੇ ਕੋਲ ਅਣਜਾਣੇ ਟਿਕਟਾਂ ਰਹਿ ਗਈਆਂ ਜਾਂ ਕੋਈ ਗਲਤੀਆਂ ਹੋਈਆਂ ਜਿਹਦੇ 'ਚ ਸਾਥੀਆਂ ਦੀਆਂ ਇੱਕ ਇੱਕ ਦੋ ਦੋ ਰਿਪੋਰਟਾਂ ਹੋ ਗਈਆਂ। ਸਾਡੇ ਤੇ ਇਹਨਾਂ ਮਾਰੂ ਕੰਡੀਸ਼ਨਾਂ ਲਾ ਕੇ ਕਿ ਜਿਹਦੀ ਤੀਜੀ ਤੇ ਚੌਥੀ ਰਿਪੋਰਟ ਹੋ ਗਈ ਉਹਨੂੰ ਬਾਹਰ ਦਾ ਰਸਤਾ ਵਿਖਾਤਾ, ਇਹਨੂੰ ਫਾਰ ਕਰ ਦਿੱਤਾ ਜਾਂਦਾ ਡਿਊਟੀ ਤੋਂ। ਜਿੰਦਾ ਅਸੀਂ ਜਦੋਂ ਪਿਛਲੇ ਲੰਮੇ ਸਮੇਂ ਵਿਰੋਧ ਕਰ ਰਹੇ ਸੀ, ਕਿਉਂਕਿ ਇੱਕ ਜਿਹੜੀ ਇਹ ਆਪਾਂ ਗਲਤੀ ਕਰਦੇ ਹੁੰਦੀ ਸਾਨੂੰ ਤੁਸੀਂ ਦੋ ਦੋ ਤਿੰਨ ਤਿੰਨ ਸਜ਼ਾਵਾਂ ਨਹੀਂ ਦੇ ਸਕਦੇ, ਕਿਉਂਕਿ ਇੱਕ ਪਾਸੇ ਤਾਂ ਇਹ ਉਹਨੂੰ ਮਹੀਨਾ ਰੂਟ ਆਫ ਕਰਦੇ ਨੇ, ਉਸ ਤੋਂ ਬਾਅਦ ਉਹਦਾ ਜਿਹੜਾ ਕੰਟਰੈਕਟ ਖਤਮ ਕਰ ਦਿੰਦੇ ਨੇ।
ਨਹੀਂ, ਮੁੱਖ ਡਿਮਾਂਡ ਕਿਹੜੀ ਅੱਜ ਜਿਹੜੀ ਤੁਸੀਂ ਹੜਤਾਲ ਜਿਹੜੀ ਸ਼ੁਰੂ ਕੀਤੀ ਹੈ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਆਪਦੀਆਂ ਤਨਖਾਹਾਂ ਨੂੰ ਲੈ ਕੇ, ਆਪਦੇ ਪੱਕੇ ਹੋਣ ਨੂੰ ਲੈ ਕੇ ਵੀ ਜਿਹੜਾ ਲਗਾਤਾਰ ਜਿਹੜੀਆਂ ਮੰਗਾਂ ਤੁਹਾਡੀਆਂ ਚੱਲਦੀਆਂ ਸੀਗੀਆਂ, ਹੁਣ ਅੱਜ ਜਿਹੜਾ ਮੁੱਖ ਮਕਸਦ ਜਿਹੜਾ ਹੜਤਾਲ ਦਾ ਤੁਹਾਡਾ ਕੀ ਹੈ? ਇਹ
ਸਾਡਾ ਜਿਹੜਾ ਮੁੱਖ ਮੰਤਵ ਇਹੀ ਹੈ ਜੀ ਕਿ ਜਿਹੜਾ ਸਾਡੇ ਜਿੰਨੇ ਵੀ ਸਾਡੇ ਜਿਹੜੇ ਰੈਗੂਲਰ ਸਾਡੇ ਰੂਲ ਬਣਾ ਕੇ, ਪਾਲਿਸੀ ਰੂਲ ਬਣਾ ਕੇ, ਸਾਡੇ ਜਿੰਨੇ ਜਿਹੜੇ ਕੰਟਰੈਕਟ ਤੇ ਉਹਨਾਂ ਨੂੰ ਰੈਗੂਲਰ ਤੇ ਆਊਟਸੋਰਸ ਕੰਟਰੈਕਟ ਤੇ ਕਰਕੇ ਸਾਡੇ ਜਿਹੜੇ ਸਰਵਿਸ ਰੂਲ ਬਣਾਏ ਜਾਣ। ਜਿਹੜੀ ਸਾਡੇ ਦੇ ਮਾਰੂ ਤਨਖਾਹਾਂ ਜੀ, ਜਦੋਂ ਜਿੰਨਾ ਕਿ ਬੱਚਾ ਰੋਂਦਾ ਨਹੀਂ ਓਨਾ ਕੁ ਮਾਂ ਦੁੱਧ ਨਹੀਂ ਦਿੰਦੀ।
ਤਨਖਾਹਾਂ ਆਈ ਜਾਂਦੀਆਂ ਤੁਹਾਡੀਆਂ,
ਜਦੋਂ
ਉਹ ਵੀ ਧਰਨੇ ਮੁਜ਼ਾਹਰੇ ਬਾਅਦ ਲਾਉਣ ਤੋਂ ਬਾਅਦ ਹੀ ਆਉਂਦੀਆਂ।
ਜਦੋਂ ਤੁਹਾਨੂੰ ਦੱਸਣਾ ਚਾਹੁੰਦੇ, ਜਦੋਂ ਅਸੀਂ ਕੋਈ ਧਰਨੇ ਦਾ ਐਲਾਨ ਕਰਦੇ ਹਾਂ ਉਦੋਂ ਤਨਖਾਹ ਆ ਜਾਂਦੀ ਆ। ਪਿਛਲੇ ਤੋਂ ਪਿਛਲੇ ਜਿਹੜਾ ਪਿਛਲਾ ਮਹੀਨਾ ਗਿਆ ਜੀ, ਉਹਦੀ ਸਾਡੀ ਜਿਹੜੀ ਤਨਖਾਹ ਬਾਈ ਤਰੀਕ ਨੂੰ ਆਈ ਹੈ, ਜਿਹੜਾ ਰੈਗੂਲਰ ਸਟਾਫ ਉਹਦੀ ਅਠਾਈ ਤਰੀਕ ਨੂੰ ਆਈ ਆ, ਤੇ ਰੋਡਵੇਜ ਦੀ ਆਹ ਮਹੀਨੇ ਦੇ ਜਿਹੜੀ ਤਨਖਾਹ ਉਹ ਹਾਲੇ ਤੱਕ ਨਹੀਂ ਆਈ ਜੀ। ਇਸ ਕਰਕੇ ਜਿੰਨਾ ਚਿਰ ਅਸੀਂ ਰੋਂਦੇ ਨਹੀਂ ਜਾਂ ਧਰਨਾ ਮੁਜ਼ਾਹਰਾ ਨਹੀਂ ਕਰਦੇ, ਓਨਾ ਚਿਰ ਨਹੀਂ ਦੇ ਰਹੀ। ਜੇ ਉਸ ਤੋਂ ਬਾਅਦ ਸਾਡੀ ਜਿਹੜੀ ਆ ਕਿ ਅਸੀਂ
ਪਿਛਲੇ ਦਿਨੀ ਤੁਸੀਂ ਜਿਹੜੀ ਤੁਹਾਡੀ ਇੱਥੇ ਹੜਤਾਲ ਚੱਲਦੀ ਸੀਗੀ, ਜਦੋਂ ਅੰਦਰ ਤੁਸੀਂ ਲਾਈ ਸੀਗੀ, ਉਸ ਤੋਂ ਬਾਅਦ ਆਪਣੇ ਤੁਹਾਡੇ ਟਰਾਂਸਪੋਰਟ ਮੰਤਰੀ ਦੇ ਨਾਲ ਗੱਲਬਾਤ ਹੋ ਗਈ ਸੀ, ਉਹਨਾਂ ਨੇ ਭਰੋਸਾ ਦਵਾਇਆ ਸੀਗਾ ਔਰ ਨਾਲ ਦੀ ਨਾਲ ਤੁਸੀਂ ਜਿਹੜੀ ਸਮਾਪਤ ਕਰਤੀ ਸੀਗੀ, ਉਹਦਾ ਮੁੱਖ ਕਾਰਨ ਕੀ ਸੀ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਹੋ ਸਕਦਾ ਸਾਨੂੰ ਜਿਹੜੇ ਗੇਟ ਬੰਦ ਕਰਨੇ ਪੈ ਜਾਣ, ਪਰ ਉਦੋਂ ਤੁਹਾਨੂੰ ਕੀ ਭਰੋਸਾ ਮਿਲਿਆ ਸੀ?
ਨੌ ਜੁਲਾਈ ਨੂੰ ਜਦੋਂ ਅਸੀਂ ਹੜਤਾਲ ਕੀਤੀ ਸੀ, ਉਹਦੇ 'ਚ ਸਾਨੂੰ ਜਿਹੜੀ ਮੀਟਿੰਗ ਮਿਲੀ ਸੀ, ਜਿਹਦੇ ਸਾਡੇ ਹਰਪਾਲ ਚੀਮਾ ਵਿੱਤ ਮੰਤਰੀ ਸਾਹਿਬ ਬੈਠੇ ਸੀ, ਉੱਥੇ ਸਾਨੂੰ ਉਹਨਾਂ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਦੁਬਾਰਾ ਅਠਾਈ ਤਰੀਕ ਨੂੰ ਮੀਟਿੰਗ ਕਰਾਂਗਾ, ਪਰ ਉਸ ਤੋਂ ਪਹਿਲਾਂ ਤੁਹਾਡੇ ਨਾਲ ਜਿਹੜਾ ਵਿਭਾਗ ਹੈ ਤੇ ਜਾਂ ਟਰਾਂਸਪੋਰਟ ਮੰਤਰੀ ਤੁਹਾਡੇ ਨਾਲ ਦੋ ਤੋਂ ਤਿੰਨ ਮੀਟਿੰਗਾਂ ਕਰਕੇ ਜਿਹੜੀ ਤੁਹਾਡੇ ਕੰਡੀਸ਼ਨਾਂ ਸੌ ਦੇ ਜਾਂ ਜਿਹੜੇ ਤੁਹਾਡੇ ਸਰਵਿਸ ਰੂਲ ਹੈ ਉਹ ਬਣਾ ਕੇ ਮੇਰੇ ਕੋਲ ਭੇਜੋ। ਪਹਿਲਾਂ ਦੱਸਣਾ ਚਾਹੁੰਦੇ ਹਾਂ ਕਿ ਸੋਲਾਂ ਤਰੀਕ ਨੂੰ ਜਿਹੜੀ ਸਾਡੀ ਮੁੱਖ ਮੰਤਰੀ ਆਪਣੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨਾਲ ਮੀਟਿੰਗ ਸੀ, ਉਹ ਆਪਣੀ ਮੀਟਿੰਗ 'ਚੋਂ ਭੱਜਿਆ। ਉਸ ਤੋਂ ਬਾਅਦ ਵਿਭਾਗ ਨੇ ਚਲੋ ਸਾਡੇ ਨਾਲ ਕੋਈ ਇੱਕ ਦੋ ਜਿਹੜੀਆਂ ਮੀਟਿੰਗਾਂ ਕਰਕੇ ਟਾਲ ਮਟੋਲਾ ਕੀਤਾ, ਤੇ ਅਠਾਈ ਤਰੀਕ ਵਾਲੀ ਜਿਹੜੀ ਮੀਟਿੰਗ ਸੀ ਉਹਦੇ ਵਿੱਤ ਮੰਤਰੀ ਆਪ ਨਹੀਂ ਬੈਠਾ, ਉਹ ਵੀ ਭੱਜ ਗਿਆ। ਤੇ ਉਸ ਤੋਂ ਬਾਅਦ ਇਹਨਾਂ ਜਿਹੜਾ ਕਿਲੋਮੀਟਰ ਜਿਹੜਾ ਪ੍ਰਾਈਵੇਟ ਬੱਸਾਂ ਪਾ ਰਹੇ ਨੇ, ਕਹਿ ਰਿਹਾ ਕਿ ਅਸੀਂ ਨਿੱਜੀਕਰਨ ਮਹਿਕਮਾ ਖਤਮ ਕਰਾਂ, ਪਰ ਨਿੱਜੀਕਰਨ ਜਿਹੜਾ ਵਧਾਵਾ ਦੇ ਕਿਲੋਮੀਟਰ ਬੱਸਾਂ ਪਾ ਰਹੇ ਸੀ, ਉਹਦਾ ਚਾਰ ਤਰੀਕ ਨੂੰ ਟੈਂਡਰ ਖੋਲ੍ਹਣਾ ਸੀ। ਅਸੀਂ ਚਾਰ ਤਰੀਕ ਨੂੰ ਕਿਹਾ ਸੀ ਜਦੋਂ ਵੀ ਟੈਂਡਰ ਖੋਲ੍ਹਣਗੇ ਤੇ ਅਸੀਂ ਹੜਤਾਲ ਕਰਾਂਗੇ, ਪਰ ਮੈਨੇਜਮੈਂਟ ਜਾਂ ਜਿਹੜੇ ਆ ਆਪਣੀ ਸਰਕਾਰ ਇਹ ਪ੍ਰਾਈਵੇਟ ਜਿਹੜੇ ਆਪਰੇਟਰਾਂ ਨੂੰ ਮੁਨਾਫਾ ਦੇਣਾ ਚਾਹੁੰਦੀ ਹੈ, ਇਹਨਾਂ ਰੱਖੜੀ ਵਾਲੇ ਦਿਨ ਜਾਣ ਕੇ ਟੈਂਡਰ ਦੀ ਡੇਟ ਰੱਖਤੀ, ਅਸੀਂ ਰੱਖੜੀ ਵਾਲੇ ਦਿਨ ਟੈਂਡਰ ਖੋਲ੍ਹਾਂਗੇ ਦੋ ਵਜੇ। ਪਰ ਜਦੋਂ ਅਸੀਂ ਉੱਥੇ ਫਿਰ ਹੜਤਾਲ ਦਾ ਐਲਾਨ ਕੀਤਾ, ਇਹਨਾਂ ਨੂੰ ਫਿਰ ਅੱਧੇ ਵਾਪਸ ਬੈਕਫੁੱਟ 'ਤੇ ਜਾਣਾ ਪਿਆ, ਇਹਨਾਂ ਜਿਹੜਾ ਟੈਂਡਰ ਡਿਲੇ ਕੀਤਾ। ਅੱਜ ਵੀ ਸਾਡੀ ਕੱਲ੍ਹ ਜਿਹੜੀ ਮੀਟਿੰਗ ਹੋਈ ਉਹ ਬੇਸਿੱਟਾ ਮੀਟਿੰਗ ਰਹੀ ਆ। ਉੱਥੇ ਸਾਨੂੰ ਇਹੀ ਗੱਲ ਕਹਿ ਰਹੇ ਸੀ ਕਿ ਤੁਸੀਂ ਸਾਨੂੰ ਕਿਲੋਮੀਟਰ ਬੱਸਾਂ ਸਹਿਮਤੀ ਦਿਓ, ਕਿਉਂਕਿ ਜਿਹੜੀ ਆਪਣੀ ਅੱਜ ਪੂਰੇ ਪੰਜਾਬ 'ਤੇ ਹੜਤਾਲ ਚੱਲ ਰਹੀ ਆ, ਪੰਜਾਬ ਦੇ ਸਤਾਈ ਤੇ
ਪੂਰੇ ਪੰਜਾਬ 'ਤੇ ਹੜਤਾਲ ਅੱਜ? ਇਹ ਨਾ ਨਾ ਹੋਵੇ ਅੱਜ ਮੁੱਖ ਮੰਤਰੀ ਪੰਜਾਬ ਫਰੀਦਕੋਟ ਪਹੁੰਚ ਰਹੇ ਆ, ਉਸ ਨੂੰ ਲੈ ਕੇ ਤੁਹਾਡੇ ਵੱਲੋਂ ਇਹ
ਅੱਜ ਅਸੀਂ ਸ਼ਾਂਤਮਈ ਆਪਣਾ ਧਰਨਾ ਆਦੇ ਸਾਰੇ ਡਿਪੋਆਂ 'ਚ ਦੇ ਰਹੇ ਹਾਂ। ਜੇਕਰ ਸਾਡਾ ਕੋਈ ਹੱਲ ਨਹੀਂ ਹੁੰਦਾ ਤੇ ਅੱਜ ਸ਼ਾਮ ਨੂੰ ਹੀ ਸਾਰੇ ਜਿੰਨੇ ਵੀ ਦੂਜੇ ਸਾਥੀ ਡਿਪੂ ਜਿਹੜੇ ਆਪਣੇ ਪੰਜਾਬ ਦੇ, ਉਹਨਾਂ ਦੇ ਵਿੱਚੋਂ ਜਿੱਥੇ ਲਾ ਆਪਣੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਤੇ ਆਪਣੇ ਮੁੱਖ ਮੰਤਰੀ ਪੰਜਾਬ ਜਿਵੇਂ ਫਰੀਦਕੋਟ ਝੰਡਾ ਚੜਾ ਰਹੇ ਆ, ਸਾਰੇ ਸਾਡੇ ਪੰਜਾਬ ਤੋਂ ਸਾਥੀ ਇੱਥੇ ਆਉਣਗੇ ਤੇ ਅਸੀਂ ਕੱਲ੍ਹ ਉਹਨਾਂ ਨੂੰ ਕਾਲੀਆਂ ਝੰਡੀਆਂ ਵਿਖਾ ਕੇ, ਕਾਲੇ ਚੋਲੇ ਪਾ ਕੇ ਕਹਾਂਗੇ ਕਿ ਚਾਹੇ ਦੇਸ਼ ਨੂੰ ਉਨਾਸੀ ਸਾਲ ਹੋ ਗਏ ਆਜ਼ਾਦ ਹੋਏ ਨੂੰ, ਪਰ ਅਸੀਂ ਅੱਜ ਵੀ ਪ੍ਰਾਈਵੇਟ ਜਿਹੜੇ ਘਰਾਣਿਆਂ ਦੇ ਉਹਨਾਂ ਦੇ ਠੇਕੇਦਾਰਾਂ ਦੇ ਅਸੀਂ ਗੁਲਾਮ ਆ, ਅਸੀਂ ਅੱਜ ਵੀ ਗੁਲਾਮੀ ਦੀ ਜ਼ਿੰਦਗੀ ਭੋਗ ਰਹੇ ਹਾਂ।
ਜਿਵੇਂ ਹੁਣ ਬਾਹਰਲੇ ਗੇਟ ਅੱਜ ਤਾਂ ਨਹੀਂ ਤੁਸੀਂ ਬੰਦ ਕੀਤੇ ਬੱਸ ਸਟੈਂਡ ਦੇ, ਕਿਉਂਕਿ ਕਿਸੇ ਸਵਾਰੀਆਂ ਨੂੰ ਦਿੱਕਤਾਂ ਨਾ ਆਉਣ, ਫੇਰ ਤੁਹਾਨੂੰ ਹੋ ਸਕਦਾ ਕਰਨੇ ਪੈ ਜਾਣਗੇ ਬੰਦ।
ਅਸੀਂ ਪਹਿਲਾਂ ਵੀ ਆਮ ਜਨਤਾ ਤੋਂ ਮਾਫੀ ਚਾਹੁੰਦੇ ਹਾਂ, ਕਿਉਂਕਿ ਜਿਹੜੀ prtc ਜਾਂ ਰੋਡਵੇਜ਼ 'ਚ ਅਠਾਰਾਂ ਕੈਟਾਗਰੀਆਂ ਫ੍ਰੀ ਸਫ਼ਰ ਕਰ ਰਹੀਆਂ। ਸਾਡਾ ਕੋਈ ਸ਼ੌਂਕ ਨਹੀਂ ਅਸੀਂ ਧਰਨੇ ਮੁਜ਼ਾਹਰੇ ਕਰੀਏ ਜਾਂ ਅਸੀਂ ਸਵਾਰੀਆਂ ਖੱਜਲ, ਕੋਈ ਉਹੀ ਸਾਡੀਆਂ ਧੀਆਂ ਮਾਵਾਂ ਭੈਣਾਂ ਨੇ, ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਪਰੇਸ਼ਾਨੀ ਦੇਣਾ, ਪਰ ਸਰਕਾਰ ਸਾਨੂੰ ਇੰਨਾ ਮਜਬੂਰ ਦੇ ਕਰ ਦਿੰਦੀ ਆ। ਜੋ ਰੈਗੂਲਰ ਸਟਾਫ ਹੈ, ਅਸੀਂ ਆਹ ਵੀ ਗੇਟ ਖੁੱਲ੍ਹਾ ਛੱਡਿਆ ਜੀ ਅਤੇ ਸਾਹਮਣੇ ਵਾਲੇ ਗੇਟ ਵੀ ਖੁੱਲ੍ਹੇ ਛੱਡੇ ਆ। ਜਿਹੜੇ ਸਾਥੀਆਂ ਬੱਸਾਂ ਚਲਾਉਣਾ ਚਾਹੁੰਦੇ ਆ, ਜਿਨ੍ਹਾਂ ਨੂੰ ਆਦੀ ਸਾਡੀ ਪਿੱਠ ਛੁਰਾ ਮਾਰ ਕੇ ਜਿਨ੍ਹਾਂ ਨੂੰ ਆਪਣੇ ਰੁਜ਼ਗਾਰ ਨਾਲ ਨਹੀਂ ਪਿਆਰ, ਕਿਉਂਕਿ ਅਸੀਂ ਜਿੱਥੇ ਆਪਣੀ ਰੁਜ਼ਗਾਰ ਦੇ ਨਾਲ ਨਾਲ ਆਪਣੇ ਮਹਿਕਮੇ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਕਿ ਅਸੀਂ ਆਮ ਜਨਤਾ ਨੂੰ ਵੀ ਪਬਲਿਕ ਆਮ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ, ਅਸੀਂ ਆਪਣੇ ਰੁਜ਼ਗਾਰ ਦੇ ਨਾਲ ਨਾਲ ਆਪਣੇ ਜੋ ਮਹਿਕਮੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਜੇਕਰ ਅਸੀਂ ਇੱਥੇ ਬੱਸਾਂ ਪਾਉਣ ਦੀ ਗੱਲ ਕਰ ਰਹੇ ਹਾਂ ਕਿ ਬੱਸਾਂ prtc ਰੋਡਵੇਜ਼ ਬੱਸਾਂ ਦਸ ਹਜ਼ਾਰ ਬੱਸਾਂ ਪਾਈਆਂ, ਕਿਉਂ ਜਿੰਨੀ ਪੰਜਾਬ ਦੀ ਆਬਾਦੀ ਹੈ, ਤੁਸੀਂ ਵੇਖ ਰਹੇ ਹੋ ਕਿ ਆਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਹੈ। ਬੱਸਾਂ ਘੱਟ ਨੇ, ਓਵਰਲੋਡਿੰਗ ਜ਼ਿਆਦਾ, ਬੀਬੀਆਂ ਦਾ ਸਫ਼ਰ, ਆਪਣੇ ਮਾਤਾਵਾਂ ਦਾ ਸਫ਼ਰ ਫ੍ਰੀ, ਔਰਤਾਂ ਦਾ, ਜਿਹਦੇ ਕਰਕੇ ਕੋਈ ਨਾ ਕੋਈ ਹਾਦਸਾ ਹੁੰਦਾ ਹੈ ਜਾਂ ਕੰਪਲੇਂਟਾਂ ਆਉਂਦੀਆਂ ਕਿ ਬੱਸ।
ਅੱਜ ਜਿਹੜਾ ਤੁਸੀਂ ਹੁਣ ਗੱਲ ਕਹੀ, ਅੱਜ ਕਿੰਨੇ ਕੋਈ ਟਾਈਮ ਦਿੱਤਾ, ਅੱਜ ਕਦੋਂ ਤੱਕ ਤੁਹਾਡੇ ਨਾਲ ਜਿਹੜੀ ਮੀਟਿੰਗ ਹੋ ਸਕਦੀ ਹੈ, ਤੁਹਾਡਾ ਹੱਲ ਹੋ ਸਕਦਾ ਹੈ?
ਅੱਜ ਸਾਢੇ ਗਿਆਰਾਂ ਵਜੇ ਫਿਰ ਚੰਡੀਗੜ੍ਹ ਉੱਥੇ ਟਰਾਂਸਪੋਰਟ ਨਾਲ ਮੀਟਿੰਗ ਹੈ ਟਰਾਂਸਪੋਰਟ ਵਿਭਾਗ ਨਾਲ। ਜੇਕਰ ਉੱਥੇ ਕੋਈ ਹੱਲ ਨਹੀਂ ਹੁੰਦਾ ਤਾਂ ਤੁਹਾਨੂੰ ਦੱਸਿਆ ਹੀ ਹੈ ਕਿ ਕੱਲ੍ਹ ਨੂੰ ਸਾਰੇ ਜਿੰਨੇ ਵੀ ਆਪਣੇ ਸਤਾਈ ਡਿਪੂ, ਸਤਾਰਾਂ ਅਠਾਰਾਂ ਡਿਪੂ ਇੱਥੇ ਫਰੀਦਕੋਟ ਵਿੱਚ ਪਹੁੰਚਣਗੇ, ਜਿਹੜੇ ਦਸ ਬਾਰਾਂ ਡਿਪੂ ਰਹਿ ਗਏ ਆ ਉਹ ਆਪਣੇ ਮਾਨਸੇ ਜਿੱਥੇ ਲਾਲਜੀਤ ਭੁੱਲਰ ਜੀ ਝੰਡਾ ਚੜਾਉਣਗੇ, ਉੱਥੇ ਉਹਨਾਂ ਦਾ ਵਿਰੋਧ ਕੀਤਾ ਜਾਊਗਾ।
ਜੀ ਫਿਰ ਬੰਦ ਕਰ ਦੋਗੇ ਡਿਪੂ ਬਾਹਰੋਂ?
ਹਾਂ, ਡਿਪੂ ਬੰਦ ਹੋਊਗਾ ਜੀ।
ਸਰਕਾਰੀ ਬੱਸਾਂ ਦੀ ਐਂਟਰੀ ਬੰਦ ਹੋ ਚੁੱਕੀ ਹੈ, ਸਿਰਫ ਪ੍ਰਾਈਵੇਟ ਬੱਸਾਂ ਹੀ ਜਿਹੜੀਆਂ ਇੱਥੇ ਮੌਜੂਦ ਨੇ। ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਸਵਾਰੀਆਂ ਖੜੀਆਂ ਨੇ, ਸਿਰਫ ਅੱਜ ਉਹਨਾਂ ਨੂੰ ਸਰਕਾਰੀ ਬੱਸਾਂ ਤੇ ਸਫ਼ਰ ਕਰਨਾ ਪਵੇਗਾ। ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜੀਆਂ ਸਰਕਾਰੀ ਬੱਸਾਂ ਤਾਂ ਬੰਦ ਹੋ ਗਈਆਂ ਜੀ, ਸਰਕਾਰੀ ਬੱਸਾਂ ਬੰਦ ਹੋ ਗਈਆਂ, ਆਉਂਦੀ ਦਿੱਕਤ ਕੋਈ?
ਆਉਂਦੀ ਹੈ ਦਿੱਕਤ ਤਾਂ ਬਾਈ, ਖੜੇ ਆ ਉਡੀਕੀ ਜਾਂਦੇ, ਘੰਟਾ ਹੋ ਗਿਆ।
ਤੁਹਾਨੂੰ ਪਤਾ ਸੀ ਵੀ ਅੱਜ ਸਰਕਾਰੀ ਬੱਸਾਂ ਦੀ ਹੜਤਾਲ ਹੋਊਗੀ?
ਨਹੀਂ ਜੀ, ਨਹੀਂ ਪਤਾ ਸੀ।
ਨਹੀਂ, ਸਾਨੂੰ ਨਹੀਂ ਪਤਾ ਸੀ, ਸਾਨੂੰ ਨਹੀਂ ਪਤਾ ਸੀ।
ਹੁਣ ਫਿਰ ਸਰਕਾਰੀ ਬੱਸਾਂ ਤਾਂ ਆਉਣੀਆਂ ਨਹੀਂ ਤੇ ਪ੍ਰਾਈਵੇਟ ਚੱਲਣਗੀਆਂ।
ਹੂੰ।
ਹੁਣ ਅਸੀਂ ਤਾਂ ਭਰਾਵਾ ਪੈਸੇ ਵੀ ਉਹਨੇ ਲਿਆਂਗਾ।
ਸਰਕਾਰੀ ਬੱਸਾਂ ਦੀ ਹੜਤਾਲ ਹੈ, ਕਿਸੇ ਨੂੰ ਪਤਾ ਵੀ ਨਹੀਂ ਹੋਣਾਗਾ।
ਬਿਲਕੁਲ ਵੀਰ ਜੀ, ਉਹਨਾਂ ਦੀਆਂ ਜਿਹੜੀਆਂ ਮੰਗਾਂ ਵਾ ਜਾਇਜ਼ ਆ, ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਉਹਨਾਂ ਦਾ ਕੋਈ ਸ਼ੌਂਕ ਨਹੀਂ ਹੜਤਾਲ ਕਰਨਾ, ਮਜਬੂਰੀ ਆ। ਉਹਨਾਂ ਦੀਆਂ ਹੱਕ- ਮੰਗਾਂ ਜਿਹੜੀਆਂ ਜਾਇਜ਼ ਆ, ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਹਾਂਜੀ।
ਤਾਂ ਬਿਲਕੁਲ ਜਿਹੜੀਆਂ ਸਵਾਰੀਆਂ ਵੱਲੋਂ ਵੀ ਕਿਤੇ ਨਾ ਕਿਤੇ ਜਿਹੜੀ ਉਹਨਾਂ ਨੂੰ ਦਿੱਕਤ ਆ ਰਹੀ ਹੈ ਤੇ ਉਹਨਾਂ ਨੇ ਕਿਹਾ। ਭੈਣ ਜੀ, ਕੀ ਕਹਿਣਾ ਚਾਹੋਗੇ? ਅੱਜ ਘਰੋਂ ਤਾਂ ਸੋਚਿਆ ਹੋਣਾ ਤੁਸੀਂ ਵੀ ਸਰਕਾਰੀ ਬੱਸਾਂ ਤੇ ਸਫ਼ਰ ਕਰਾਂਗੇ, ਸਰਕਾਰੀ ਬੱਸਾਂ ਦੀ ਹੜਤਾਲ ਹੈ।
ਅੱਛਾ, ਅੱਜ ਹੜਤਾਲ ਹੈਗੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨਾ ਹੈ ਬਹੁਤ ਵਧੀਆ, ਪ੍ਰਾਈਵੇਟ 'ਚ ਵੀ ਵਧੀਆ ਆ, ਪਰ ਹੁਣ ਮੈਂ ਦੇਖਿਆ ਵੀ ਜਦੋਂ ਦਾ ਜਿਹੜੀ ਪਿਛਲੀ ਸਰਕਾਰ ਨੇ ਲੇਡੀਜ਼ ਦੇ ਆਧਾਰ ਕਾਰਡ ਜਿਹੜੇ ਆ ਰੱਖ ਦਿੱਤੇ ਆ ਨਾ ਵੀ ਕਿਰਾਇਆ ਮਾਫ ਆ, ਉਹਦੇ ਨਾਲ ਜਿਹੜੀਆਂ ਕੁਛ ਔਰਤਾਂ ਦਾ ਮਤਲਬ ਵੀ ਖਰਾਬ ਕਰਦੀਆਂ ਬੱਸਾਂ ਦੇ ਵਿੱਚ, ਵੀ ਸੀਟ ਨਹੀਂ ਦਿੰਦੀਆਂ, ਬੱਚੇ ਵਾਲੀ ਲੇਡੀਜ਼ ਨੂੰ ਨਹੀਂ ਮਿਲਦੀ ਸੀਟ। ਉਹਦੇ ਨਾਲ ਜਿੱਦਾਂ ਕਹਿ ਦੋ ਨਾ ਦਸ ਪਰਸੈਂਟ ਇਹੋ ਜਿਹੇ, ਤਾਂ ਉਹਦੇ ਕਰਕੇ ਨੱਬੇ ਪਰਸੈਂਟ ਨੂੰ ਵੀ ਉਹੀ ਝੱਲਣਾ ਪੈਂਦਾ ਵੀ ਜਿਹੜੇ ਕੰਡਕਟਰ ਆ, ਡਰਾਈਵਰ ਆ, ਉਹਨਾਂ ਨੂੰ ਗੁੱਸਾ ਬੜਾ ਆਉਂਦਾ, ਇਰੀਟੇਟ ਬੜੇ ਵੀ ਵਿਹਲੀਆਂ ਇਹ ਆ ਗਈਆਂ। ਪਰ ਮਜਬੂਰੀ ਆ ਵੀ ਮਰਦਾਂ ਨੂੰ ਨਾਲ ਜਾਣਾ ਚਾਹੀਦਾ ਔਰਤਾਂ ਦੇ, ਵੀ ਤਾਂ ਜੋ ਜਿਹੜੇ ਕੰਡਕਟਰ ਡਰਾਈਵਰ ਆ ਉਹ ਵੀ ਪੋਜ਼ੀਟਿਵ ਰਹਿਣ, ਕਿਉਂਕਿ ਵਿਚਾਰਿਆਂ ਦੀ ਸਰਕਾਰੀ ਨੌਕਰੀ ਆ।
ਇਹਦਾ ਮਤਲਬ ਫਿਰ ਤੁਸੀਂ ਅੱਜ ਖੁਸ਼ ਹੋ ਵੀ ਸਰਕਾਰੀ ਬੱਸਾਂ ਬੰਦ ਆ ਤੇ ਅੱਜ ਪਤਾ ਲੱਗੂਗਾ ਮਹਿਲਾਵਾਂ ਨੂੰ?
ਨਹੀਂ, ਕੋਈ ਖੁਸ਼ ਨਹੀਂ। ਆਪਾਂ ਨੇ ਜਿਹੜਾ ਸਫ਼ਰ ਕਰਨਾ ਪ੍ਰਾਈਵੇਟ 'ਚ ਵੀ ਕਰ ਲੈਣਾ, ਸਰਕਾਰੀ 'ਚ ਵੀ ਕਰ ਲੈਣਾ।
ਅਸੀਂ ਉਡੀਕੀ ਦੀਆਂ ਨਹੀਂ ਆ। ਇਹਦੇ ਵਿੱਚ ਤਾਂ ਚਾਹੀਦਾ ਸੀ ਸਰਕਾਰ ਨੂੰ ਆਪਣੇ ਜਿਹੜੇ ਆ ਨਾ ਰਸੋਈ ਦਾ, ਕਿਚਨ ਦਾ, ਜੋ ਵੀ ਰਾਸ਼ਨ ਦਾ ਜਾਂ ਗੈਸ ਦਾ, ਉਹਦੇ ਵਿੱਚ ਕੰਟਰੋਲ ਕਰਦੇ, ਅੱਧੀ ਅੱਧਾ ਜਿਹੜਾ ਹੈ ਨਾ ਸਹਿਯੋਗ ਦਿੰਦੇ ਭਈ ਟਿਕਟ ਭਾਵੇਂ ਲੱਗਦੀ ਰਹਿੰਦੀ ਸਾਡੀ, ਟਿਕਟ ਦੀ ਨਹੀਂ ਇੰਨੀ ਖੁਸ਼ੀ ਹੈਗੀ, ਬਾਕੀ ਪਾਸੇ ਬਹੁਤ ਮਹਿੰਗਾਈ ਕਰ ਦਿੱਤੀ ਆ ਨਾ ਤੁਸੀਂ ਜਾਣ।
ਅੱਜ ਹੜਤਾਲ ਆ ਜਿਹੜੀ ਸਰਕਾਰੀ ਬੱਸਾਂ ਦੀ ਹੜਤਾਲ ਹੋ ਗਈ,
ਚਲੋ ਜਿਹੜੀ ਕਰਨੀ ਉਹ ਨਹੀਂ ਕਰਨੀ ਆ ਜੋ ਸਾਨੂੰ ਕੋਈ ਫਾਇਦਾ ਨਹੀਂ।
ਤੁਹਾਨੂੰ ਕੋਈ ਫਿਰ ਦਿੱਕਤ ਨਹੀਂ? ਤੁਸੀਂ
ਅਸੀਂ ਸਰਕਾਰੀ ਬੱਸ ਨਹੀਂ ਭਾਈ ਸਾਹਿਬ।
ਹਾਂਜੀ ਬਿਲਕੁਲ ਜੀ, ਜੇ ਅਗਰ ਬੱਸਾਂ ਬੰਦ ਆ ਤਾਂ ਜ਼ਰੂਰ ਪ੍ਰਾਈਵੇਟ ਦੇ ਵਿੱਚ ਹੀ ਜਾਣਾ ਪਊਗਾ। ਅਗਰ ਚੱਲ ਰਹੀਆਂ ਤਾਂ ਉਹਨਾਂ ਦਾ ਫਾਇਦਾ ਉਠਾਉਣਾ ਚਾਹੀਦਾ, ਕਿਉਂਕਿ ਅਸੀਂ ਵੀ ਟੈਕਸ ਵਗੈਰਾ ਭਰਦੇ ਹਾਂ, ਤਾਂ ਇੰਨਾ ਕੁ ਜੇ ਸਾਨੂੰ ਫਾਇਦਾ ਹੁੰਦਾ ਤਾਂ ਜ਼ਰੂਰ ਲੈਣਾ ਚਾਹੀਦਾ। Thank you.
ਤੁਸੀਂ
ਹਾਂਜੀ, ਕੁਛ ਨਹੀਂ, ਆਪਾਂ ਤਾਂ ਕੁਛ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ ਆਧਾਰ ਕਾਰਡ ਬੰਦ ਹੋ ਜਾਈ ਤੇ ਵਧੀਆ ਚੱਲੇ ਜੀ ਬੱਸਾਂ। ਸਾਰਾ ਦੂਜਾ ਸਸਤਾ ਕਰ ਦਿਓ ਜੀ, ਸਾਰਾ ਕੁਝ ਸਿਲੰਡਰ ਸਾਰਾ ਕੁਝ ਹੋਰ ਸਸਤਾ ਕਰੋ ਜੀ, ਆਧਾਰ ਕਾਰਡ ਬੰਦ ਕਰੋ ਜੀ।
ਸਰਕਾਰੀ ਬੱਸਾਂ ਦੀ ਹੜਤਾਲ ਹੈ,
ਬਹੁਤ ਪਰੇਸ਼ਾਨੀ ਹੈ ਬੁੜੀਆਂ ਨੂੰ ਜਿਹੜੀਆਂ ਆ ਗਈਆਂ ਵੀ ਆਧਾਰ ਕਾਰਡ ਦੇ ਬਹਾਨੇ ਤੇ ਆ ਗਈਆਂ ਵੀ ਆਧਾਰ ਕਾਰਡ ਚੱਲੂਗਾ, ਉਹਨਾਂ ਨੂੰ ਅੱਜ
ਇੱਥੇ ਇੱਥੇ ਇੱਕ ਲੇਡੀ ਜੀ ਨੇ ਕਹੀ ਵੀ ਹੈ ਵੀ ਮੇਰੇ ਕੋਲ ਤਾਂ ਪੈਸੇ ਵੀ ਹੈ ਨਹੀਂ ਉਹਨੇ।
ਹਾਂਜੀ, ਇਹ ਸੁਬਾਹ ਦੀਆਂ ਬੈਠੀਆਂ ਵਿਚਾਰੀਆਂ, ਇਹ ਆਧਾਰ ਕਾਰਡ ਦੇ ਝਾਕ ਤੇ ਆਈਆਂ, ਆਧਾਰ ਕਾਰਡ ਹੜਤਾਲ ਹੈ ਜੀ ਅੱਜ ਸਰਕਾਰੀ ਬੱਸਾਂ ਦੀ। ਇਹ ਬਹੁਤ ਪਰੇਸ਼ਾਨ ਹੈ ਵਿਚਾਰੀਆਂ, ਤੜਕੇ ਦੀਆਂ ਬੈਠੀਆਂ ਨੇ, ਦਸ ਦਸ ਬੱਸਾਂ ਲੰਘਾਤੀਆਂ ਜੀ। ਇਹਨਾਂ ਕੋਲ ਆਧਾਰ ਕਾਰਡ ਆ, ਇਹ ਕਹਿੰਦੀਆਂ ਆਧਾਰ ਕਾਰਡ ਚਲਾ ਕੇ ਜਾਵਾਂਗੇ, ਆਧਾਰ ਕਾਰਡ ਵਾਲੀ ਬੱਸ ਜਾਣੀ ਨਹੀਂ ਅੱਜ ਕੋਈ। ਇਹ ਬਹੁਤ ਪਰੇਸ਼ਾਨ ਹੈ ਜੀ।
ਤਾਂ ਸੁਣਿਆ ਤੁਸੀਂ ਅ, ਜਿਹੜਾ ਕਿਤੇ ਨਾ ਕਿਤੇ ਸਵਾਰੀਆਂ ਨੂੰ ਜਿਹੜੀਆਂ ਦਿੱਕਤਾਂ ਵੀ ਆ ਰਹੀਆਂ ਹੈ। ਅੱਜ ਜੇਕਰ ਸਰਕਾਰੀ ਬੱਸਾਂ ਦੀ ਹੜਤਾਲ ਚੱਲ ਰਹੀ ਹੈ ਤਾਂ ਤੁਸੀਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। ਕੁਝ ਬੀਬੀਆਂ ਨੇ ਇਸ ਦੀ ਸ਼ਲਾਘਾ ਵੀ ਕੀਤੀ ਹੈ ਕਿ ਪ੍ਰਾਈਵੇਟ ਬੱਸਾਂ ਤੇ ਵੀ ਤੁਸੀਂ ਜਾ ਸਕਦੇ ਹੋ, ਸਫ਼ਰ ਕਰ ਸਕਦੇ ਹੋ, ਪਰ ਜੇਕਰ ਕਿਸੇ ਕੋਲੇ ਓਨੇ ਕੁ ਪੈਸੇ ਲੈ ਕੇ ਘਰੋਂ ਆਇਆ ਕਿ ਅਸੀਂ ਸਰਕਾਰੀ ਬੱਸਾਂ ਤੇ ਸਫ਼ਰ ਕਰਨਾ ਹੈ, ਉਹ ਜਿਵੇਂ ਔਰਤਾਂ ਨੇ ਕੁਝ ਗੱਲ ਕੀਤੀ ਕਿ ਸਾਡੇ ਕੋਲ ਤਾਂ ਪੈਸੇ ਵੀ ਓਨੇ ਸੀਗੇ, ਸਾਨੂੰ ਪਤਾ ਨਹੀਂ ਸੀਗਾ, ਤਾਂ ਉਹ ਕਿਤੇ ਨਾ ਕਿਤੇ ਦਿੱਕਤ ਜਿਹੜੀ ਜ਼ਰੂਰ ਉਹਨਾਂ ਨੂੰ ਆਊਗੀ। ਤਾਂ ਦੇਖਦੇ ਹਾਂ ਹੁਣ ਕੱਲ੍ਹ ਨੂੰ ਜੇਕਰ ਹੁਣ ਇਹਨਾਂ ਦਾ ਅ, ਜੋ ਕਰਮਚਾਰੀ ਹੈ, ਮੁਲਾਜ਼ਮ ਆ, ਉਹਨਾਂ ਨੇ ਹੜਤਾਲ ਸ਼ੁਰੂ ਕੀਤੀ ਹੈ, ਉਹਨਾਂ ਦੇ ਨਾਲ ਜੇਕਰ ਮੀਟਿੰਗ ਦੇ ਵਿੱਚ ਕੋਈ ਫੈਸਲਾ ਨਾ ਹੋਇਆ ਤਾਂ ਹੋ ਸਕਦਾ ਜਿਵੇਂ ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਬਹੁਤ ਵੱਡਾ ਜਿਹੜਾ ਇਕੱਠ ਹੋਵੇਗਾ, ਬਿਲਕੁਲ ਜਿਹੜੇ ਦੋਵੇਂ ਗੇਟ ਵੀ ਮੁੱਖ ਗੇਟ ਆ ਬੱਸ ਸਟੈਂਡ ਦੇ ਉਹ ਬੰਦ ਕੀਤੇ ਜਾਣਗੇ, ਤਾਂ ਉਸ ਤੋਂ ਬਾਅਦ ਜਿਹੜੀਆਂ ਸਵਾਰੀਆਂ ਨੂੰ ਹੋਰ ਵੀ ਵੱਡੀ ਦਿੱਕਤ ਆਊਗੀ। Gurjeet Singh Ramana, D five channel Punjabi, Faridkot.